ਲੁਧਿਆਣਾ ਸਾਹਨੇਵਾਲ ਪੁਲਿਸ ਨੇ ਯੂਥ Congress ਦੇ ਆਗੂ ਲੱਕੀ ਸੰਧੂ ਤੇ ਪਿਛਲੇ ਦਿਨੀ ਹੋਏ ਮਾਮਲੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਸੀ, ਪਰ ਸੋਮਵਾਰ ਨੂੰ ਪੁਲਿਸ ਹਿਰਾਸਤ ਦੇ ਵਿੱਚ ਉਸ ਦੀ ਤਬੀਅਤ ਖਰਾਬ ਹੋਣ ਦੀ ਗੱਲ ਕਹੀ ਜਾ ਰਹੀ ਸੀ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਉਸ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਕੁਝ ਪੋਸਟਾਂ ਸਾਂਝੀਆਂ ਕਰਦੇ ਹੋਏ, ਰਿਪੋਰਟਾਂ ਸਾਂਝੀਆਂ ਕਰਦੇ ਹੋਏ ਉਸ ਦੀ ਤਬੀਅਤ ਖਰਾਬ ਹੋਣ ਨੂੰ ਲੈ ਕੇ ਜ਼ਹਿਰੀਲਾ ਪਦਾਰਥ ਜ਼ਹਿਰੀਲਾ ਪਦਾਰਥ ਖਾਣ ਦਾ ਕਾਰਨ ਦੱਸਿਆ ਗਿਆ ਸੀ। ਉਹਨਾਂ ਦਾ ਕਹਿਣਾ ਸੀ ਕਿ ਜ਼ਹਿਰੀਲਾ ਪਦਾਰਥ ਖਾਣ ਦੇ ਕਰਕੇ ਲੱਕੀ ਸੰਧੂ ਦੀ ਤਬੀਅਤ ਖਰਾਬ ਹੋਈ ਆ, ਪਰ ਡਿਪਟੀ ਕਮਿਸ਼ਨਰ ਜਸਕਿਰਨਜੀਤ ਸਿੰਘ ਤੇਜਾ ਦੇ ਵੱਲੋਂ ਇਸ ਦਾ ਖੰਡਨ ਕਰਦੇ ਹੋਏ ਇਸ ਸਾਰੇ ਮਾਮਲੇ ਨੂੰ ਗਲਤ ਦੱਸਿਆ ਅਤੇ ਕਿਹਾ ਕਿ ਉਸ ਦੀ ਤਬੀਅਤ ਖਰਾਬ ਹੋਈ ਸੀ, ਨਾ ਕਿ ਉਸ ਨੇ ਕੋਈ ਜ਼ਹਿਰੀਲਾ ਪਦਾਰਥ ਖਾਧਾ ਸੀ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਲੋਗੋ ਥੱਲੇ ਕਰ ਲਓ ਭਾਜੀ।
जी तो संदीप संधू आपकी हिरासत में है, तो कल उसकी तबीयत खराब हुई थी, क्या सर मामला सर ये?
ਜੀ।
ਨਹੀਂ, ਉਸਨੇ ਉਹਨੇ ਕਿਹਾ ਸੀ ਵੀ ਮੇਰੀ ਤਬੀਅਤ ਖਰਾਬ ਹੋਈ ਹੈ, ਬਟ ਉਹ ਅਸੀਂ ਉਹਦਾ ਪ੍ਰੋਪਰ ਮੈਡੀਕਲ ਡਾਕਟਰ ਤੋਂ ਚੈੱਕ ਕਰਾਇਆ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਠੀਕ ਹੈ ਬਿਲਕੁਲ।
ਸਰ, ਕਿਹਾ ਜਾ ਰਿਹਾ ਕਿ ਉਹਨਾਂ ਨੇ ਕੁਝ ਖਾਧਾ ਹੈ ਸਰ, ਜ਼ਹਿਰੀਲੀ ਚੀਜ਼ ਖਾਧੀ ਕੋਈ?
ਨਹੀਂ, ਕੋਈ ਇਹੋ ਜਿਹੀ ਜ਼ਹਿਰੀਲੀ ਚੀਜ਼ ਨਹੀਂ, ਬਟ ਉਹਨੇ ਇਹ ਗੱਲ ਕਹੀ ਮੇਰੀ ਤਬੀਅਤ ਖਰਾਬ ਹੈ। ਫਿਰ ਐਸਐਚਓ ਨੂੰ ਹਦਾਇਤ ਕਰਕੇ ਉਹਦਾ ਪ੍ਰੋਪਰ ਮੈਡੀਕਲ ਜਿਹੜਾ ਜਾਬਤੇ ਅਨੁਸਾਰ ਕਰਾ ਕੇ ਤੇ ਜਿਸ ਦੇ ਵਿੱਚ ਕੋਈ ਹਜੇ ਕੋਈ ਗੱਲ ਨਹੀਂ ਆਈ। ਜੇ ਕੋਈ ਫਰਦਰ ਡਾਕਟਰ ਵੱਲੋਂ ਕੋਈ ਆਈ ਤਾਂ ਜ਼ਰੂਰ ਦੱਸਿਆ ਜਾਊ।
ਸਰ ਇਹਦੇ ਵਿੱਚ ਸਰ, ਇਹਦੇ ਵਿੱਚ ਇਹ ਕਿਹਾ ਸੀਗਾ, ਉਹਨੇ ਇਹ ਕਿਹਾ ਸੀਗਾ ਕਿ ਮੇਰਾ ਪੇਟ ਦਰਦ ਹੋ ਰਿਹਾ, ਮੈਨੂੰ ਇਹ ਪਤਾ ਲੱਗਿਆ।
ਯਾਰ, ਕੀ ਹੋਈ ਜਾਂਦਾ ਯਾਰ?
ਇਹ ਇਨਫੋਰਮੇਸ਼ਨ ਸੀਗੀ ਤਾਂ ਲੈ ਕੇ ਗਏ ਸੀ ਹਸਪੀਟਲ।
ਉਹਨੇ ਇਹ ਕਿਹਾ ਸੀ ਵੀ ਮੇਰੇ ਮੂੰਹ ਦੇ ਵਿੱਚ ਸਲਾਈਵਾ ਜਿਹੜਾ ਜ਼ਿਆਦਾ ਆ ਰਿਹਾ, ਤਾਂ ਜਦੋਂ ਆਹ ਗੱਲ ਧਿਆਨ ਚ ਆਈ ਤਾਂ ਫਿਰ ਡਾਕਟਰ ਨੂੰ, ਉਹਨੂੰ ਐਸਐਚਓ ਨੂੰ ਹਦਾਇਤ ਕੀਤੀ ਵੀ ਇਹਦਾ ਪ੍ਰੋਪਰ ਮੈਡੀਕਲ ਕਰਾ ਲਿਆ ਜਾਵੇ।
ਸਰ, ਇਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਚ ਕੀ ਨਿਕਲ ਕੇ ਸਾਹਮਣੇ ਆਇਆ ਜਿਹੜਾ ਇੰਸ- ਜਿਹੜਾ ਸੰਪ੍ਰੀਤ?
ਹਜੇ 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 ਇਨਵੈਸ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤਾਂ ਉਹਦੇ 'ਚ ਉਹਦੀ ਗ੍ਰਿਫਤਾਰੀ ਪਾਈ ਹੈ। ਜਿਹੜੇ ਮੁਦਈ ਨੇ ਜਿਹੜਾ ਐਲੀਗੇਸ਼ਨ ਲਾਇਆ ਸੀ ਵੀ ਇਹਨਾਂ ਨੇ ਮੈਨੂੰ ਉੱਥੇ ਕੁੱਟਿਆ ਤੇ ਮਾਰਿਆ, ਉਹ ਤੋਂ ਬਾਅਦ ਫਿਰ ਪੁਲਿਸ ਨੂੰ ਮਿਸਗਾਈਡ ਕਰਕੇ ਜਿਹੜੀ ਇਤਲਾਹ ਦਿੱਤੀ, ਤੇ ਮੈਂ ਆਲਰੇਡੀ ਜਿਹੜਾ ਇਹਨਾਂ ਦੇ ਕੋਈ ਪ੍ਰੀਵੀਅਸਲੀ ਮੁਕੱਦਮਾ ਦਰਜ ਹੈ ਮੋਹਾਲੀ ਦਾ, ਉਹਦੇ ਵਿੱਚ ਮੇਰੀ ਗਵਾਹੀ ਹੈ ਤੇ ਉਸ ਹਿਵਜ਼ 'ਚ ਮੈਨੂੰ ਇਹਨਾਂ ਨੇ ਇਹ ਸਾਰਾ ਕੀਤਾ।
ਸਰ, ਇੰਸਟਾਗ੍ਰਾਮ ਵਾਲੀ ਗੱਲ- ਜਿਹੜੀ ਲੜਕੀ ਸੀਗੀ, ਉਹਦੇ ਨਾਲ ਕੀ ਸੰਬੰਧ ਸੀਗੇ ਇਹਦੇ?
ਇਹ ਅਜੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰੀ ਗੱਲ, ਪਰ ਹਜੇ ਉਹਦੀ ਗ੍ਰਿਫਤਾਰੀ ਪਾ ਕੇ ਮਾਨਯੋਗ ਕੋਰਟ ਤੋਂ ਰਿਮਾਂਡ ਲਿਆ।
ਸਰ, ਰਿਪੋਰਟ 'ਚ ਕੁਝ ਆਇਆ, ਜਿਹੜੇ ਟੈਸਟ ਹੋਏ ਜਾਂ ਕਿਹਾ ਕਿ ਤਬੀਅਤ ਖਰਾਬ?
ਹਜੇ ਤੱਕ ਰਿਪੋਰਟ ਦੇ ਵਿੱਚ ਕੋਈ ਗੱਲ ਨਹੀਂ ਆਈ, ਬਟ ਜੇ ਕੋਈ ਉਹਦਾ ਮੈਡੀਕਲ ਓਪੀਨੀਅਨ ਕੋਈ ਹੋਰ ਰਹਿੰਦਾ ਹੋਇਆ, ਉਹ ਅਸੀਂ ਲੈ ਕੇ ਤੁਹਾਨੂੰ ਫਰਦਰ ਅਪਡੇਟ ਕਰ ਦਿੱਤਾ ਜਾਊ।
ਸਰ, ਜੇਲ੍ਹ ਭੇਜਤਾ ਜਾਂ ਹਿਰਾਸਤ 'ਚ ਹੀ ਹੈ?
ਨਹੀਂ, ਹਜੇ ਸਾਡੇ ਕੋਲ ਨਹੀਂ।
ਠੀਕ ਹੈ sir.
Thank you.
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਲੁਧਿਆਣਾ ਸਾਹਨੇਵਾਲ ਪੁਲਿਸ ਨੇ ਯੂਥ Congress ਦੇ ਆਗੂ ਲੱਕੀ ਸੰਧੂ ਤੇ ਪਿਛਲੇ ਦਿਨੀ ਹੋਏ ਮਾਮਲੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਸੀ, ਪਰ ਸੋਮਵਾਰ ਨੂੰ ਪੁਲਿਸ ਹਿਰਾਸਤ ਦੇ ਵਿੱਚ ਉਸ ਦੀ ਤਬੀਅਤ ਖਰਾਬ ਹੋਣ ਦੀ ਗੱਲ ਕਹੀ ਜਾ ਰਹੀ ਸੀ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਉਸ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਕੁਝ ਪੋਸਟਾਂ ਸਾਂਝੀਆਂ ਕਰਦੇ ਹੋਏ, ਰਿਪੋਰਟਾਂ ਸਾਂਝੀਆਂ ਕਰਦੇ ਹੋਏ ਉਸ ਦੀ ਤਬੀਅਤ ਖਰਾਬ ਹੋਣ ਨੂੰ ਲੈ ਕੇ ਜ਼ਹਿਰੀਲਾ ਪਦਾਰਥ ਜ਼ਹਿਰੀਲਾ ਪਦਾਰਥ ਖਾਣ ਦਾ ਕਾਰਨ ਦੱਸਿਆ ਗਿਆ ਸੀ। ਉਹਨਾਂ ਦਾ ਕਹਿਣਾ ਸੀ ਕਿ ਜ਼ਹਿਰੀਲਾ ਪਦਾਰਥ ਖਾਣ ਦੇ ਕਰਕੇ ਲੱਕੀ ਸੰਧੂ ਦੀ ਤਬੀਅਤ ਖਰਾਬ ਹੋਈ ਆ, ਪਰ ਡਿਪਟੀ ਕਮਿਸ਼ਨਰ ਜਸਕਿਰਨਜੀਤ ਸਿੰਘ ਤੇਜਾ ਦੇ ਵੱਲੋਂ ਇਸ ਦਾ ਖੰਡਨ ਕਰਦੇ ਹੋਏ ਇਸ ਸਾਰੇ ਮਾਮਲੇ ਨੂੰ ਗਲਤ ਦੱਸਿਆ ਅਤੇ ਕਿਹਾ ਕਿ ਉਸ ਦੀ ਤਬੀਅਤ ਖਰਾਬ ਹੋਈ ਸੀ, ਨਾ ਕਿ ਉਸ ਨੇ ਕੋਈ ਜ਼ਹਿਰੀਲਾ ਪਦਾਰਥ ਖਾਧਾ ਸੀ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਲੋਗੋ ਥੱਲੇ ਕਰ ਲਓ ਭਾਜੀ।
जी तो संदीप संधू आपकी हिरासत में है, तो कल उसकी तबीयत खराब हुई थी, क्या सर मामला सर ये?
ਜੀ।
ਨਹੀਂ, ਉਸਨੇ ਉਹਨੇ ਕਿਹਾ ਸੀ ਵੀ ਮੇਰੀ ਤਬੀਅਤ ਖਰਾਬ ਹੋਈ ਹੈ, ਬਟ ਉਹ ਅਸੀਂ ਉਹਦਾ ਪ੍ਰੋਪਰ ਮੈਡੀਕਲ ਡਾਕਟਰ ਤੋਂ ਚੈੱਕ ਕਰਾਇਆ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਠੀਕ ਹੈ ਬਿਲਕੁਲ।
ਸਰ, ਕਿਹਾ ਜਾ ਰਿਹਾ ਕਿ ਉਹਨਾਂ ਨੇ ਕੁਝ ਖਾਧਾ ਹੈ ਸਰ, ਜ਼ਹਿਰੀਲੀ ਚੀਜ਼ ਖਾਧੀ ਕੋਈ?
ਨਹੀਂ, ਕੋਈ ਇਹੋ ਜਿਹੀ ਜ਼ਹਿਰੀਲੀ ਚੀਜ਼ ਨਹੀਂ, ਬਟ ਉਹਨੇ ਇਹ ਗੱਲ ਕਹੀ ਮੇਰੀ ਤਬੀਅਤ ਖਰਾਬ ਹੈ। ਫਿਰ ਐਸਐਚਓ ਨੂੰ ਹਦਾਇਤ ਕਰਕੇ ਉਹਦਾ ਪ੍ਰੋਪਰ ਮੈਡੀਕਲ ਜਿਹੜਾ ਜਾਬਤੇ ਅਨੁਸਾਰ ਕਰਾ ਕੇ ਤੇ ਜਿਸ ਦੇ ਵਿੱਚ ਕੋਈ ਹਜੇ ਕੋਈ ਗੱਲ ਨਹੀਂ ਆਈ। ਜੇ ਕੋਈ ਫਰਦਰ ਡਾਕਟਰ ਵੱਲੋਂ ਕੋਈ ਆਈ ਤਾਂ ਜ਼ਰੂਰ ਦੱਸਿਆ ਜਾਊ।
ਸਰ, ਇਹਦੇ ਵਿੱਚ ਸਰ, ਇਹਦੇ ਵਿੱਚ ਇਹ ਕਿਹਾ ਸੀਗਾ, ਉਹਨੇ ਇਹ ਕਿਹਾ ਸੀਗਾ ਕਿ ਮੇਰਾ ਪੇਟ ਦਰਦ ਹੋ ਰਿਹਾ, ਮੈਨੂੰ ਇਹ ਪਤਾ ਲੱਗਿਆ।
ਯਾਰ, ਕੀ ਜਾਂਦਾ?
ਇਹ ਇਨਫੋਰਮੇਸ਼ਨ ਸੀਗੀ ਤਾਂ ਲੈ ਕੇ ਗਏ ਸੀ ਹਸਪੀਟਲ?
ਉਹਨੇ ਇਹ ਕਿਹਾ ਸੀ ਵੀ ਮੇਰੇ ਮੂੰਹ ਦੇ ਵਿੱਚ ਸਲਾਈਵਾ ਜਿਹੜਾ ਜ਼ਿਆਦਾ ਆ ਰਿਹਾ, ਤਾਂ ਜਦੋਂ ਆ ਗੱਲ ਧਿਆਨ ਚ ਆਈ ਤਾਂ ਫਿਰ ਡਾਕਟਰ ਨੂੰ, ਉਹਨੂੰ ਐਸਐਚਓ ਨੂੰ ਹਦਾਇਤ ਕੀਤੀ ਵੀ ਇਹਦਾ ਪ੍ਰੋਪਰ ਮੈਡੀਕਲ ਕਰਾ ਲਿਆ।
ਸਰ, ਇਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਚ ਕੀ ਨਿਕਲ ਕੇ ਸਾਹਮਣੇ ਆਇਆ ਜਿਹੜਾ ਇੰਸ- ਜਿਹੜਾ
ਹਜੇ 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 ਇਨਵੈਸਟ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤਾਂ ਉਹਦੇ ਚ ਉਹਦੀ ਗ੍ਰਿਫਤਾਰੀ ਪਾਈ ਹੈ। ਜਿਹੜੇ ਅਮ, ਮੁਦਈ ਨੇ ਜਿਹੜਾ ਐਲੀਗੇਸ਼ਨ ਲਾਇਆ ਸੀ ਵੀ ਇਹਨਾਂ ਨੇ ਮੈਨੂੰ ਉੱਥੇ ਕੁੱਟਿਆ ਤੇ ਮਾਰਿਆ, ਉਹ ਤੋਂ ਬਾਅਦ ਫਿਰ ਪੁਲਿਸ ਨੂੰ ਮਿਸਗਾਈਡ ਕਰਕੇ ਜਿਹੜੀ ਇਤਲਾਹ ਦਿੱਤੀ, ਤੇ ਮੈਂ ਆਲਰੇਡੀ ਜਿਹੜਾ ਇਹਨਾਂ ਦੇ ਕੋਈ ਪ੍ਰੀਵੀਅਸਲੀ ਮੁਕੱਦਮਾ ਦਰਜ ਹੈ ਮੋਹਾਲੀ ਦਾ, ਉਹਦੇ ਵਿੱਚ ਮੇਰੀ ਗਵਾਹੀ ਹੈ ਤੇ ਉਸ ਹਿਵਜ਼ 'ਚ ਮੈਨੂੰ ਇਹਨਾਂ ਨੇ ਇਹ ਸਾਰਾ ਕੀਤਾ।
ਸਰ, ਇੰਸਟਾਗ੍ਰਾਮ ਵਾਲੀ ਗੱਲ- ਜਿਹੜੀ ਲੜਕੀ ਸੀਗੀ, ਉਹਦੇ ਨਾਲ ਕੀ ਸੰਬੰਧ ਸੀਗੇ ਇਹਦੇ?
ਇਹ ਹੈ ਜੀ, ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰੀ ਗੱਲ, ਪਰ ਹਜੇ ਉਹਦੀ ਗ੍ਰਿਫਤਾਰੀ ਪਾ ਕੇ ਮਾਨਯੋਗ ਕੋਰਟ ਤੋਂ ਰਿਮਾਂਡ ਲਿਆ।
ਸਰ, ਰਿਪੋਰਟ 'ਚ ਕੁਝ ਆਇਆ, ਜਿਹੜੇ ਟੈਸਟ ਹੋਏ ਜਾਂ ਕਿਹਾ?
ਹਜੇ ਤੱਕ ਰਿਪੋਰਟ ਦੇ ਵਿੱਚ ਕੋਈ ਗੱਲ ਨਹੀਂ ਆਈ, ਬਟ ਜੇ ਕੋਈ ਉਹਦਾ ਮੈਡੀਕਲ ਓਪੀਨੀਅਨ ਕੋਈ ਹੋਰ ਰਹਿੰਦਾ ਹੋਇਆ, ਉਹ ਅਸੀਂ ਲੈ ਕੇ ਤੁਹਾਨੂੰ ਫਰਦਰ ਅਪਡੇਟ ਕਰ ਦਿੱਤਾ ਜਾਊ।
ਸਰ, ਜੇਲ੍ਹ ਭੇਜਤਾ ਜਾਂ ਹਿਰਾਸਤ 'ਚ?
ਨਹੀਂ, ਹਜੇ ਸਾਡੇ ਕੋਲ ਨਹੀਂ।
ਠੀਕ ਹੈ।
Thank you.
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।